ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਜੋ ਵੀ ਜੁੜਿਆ ਸਾਰੇ ਤੁਸੀਂ ਚੜ੍ਹਦੀ ਕਲਾ ਤੇ ਤੰਦਰੁਸਤੀ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਸੱਜਣੋ, ਨਰਖ ਤੇ ਪਰਖ ਜ਼ਰੂਰੀ ਕਰਨੀ, ਗੱਭਣ ਨੂੰ ਟਿੱਪ ਕੇ ਸੂਏ ਸਵਾਏ ਨੂੰ ਚੋ ਕੇ। ਧੰਨਵਾਦ ਸਾਰਿਆਂ ਭੈਣ ਭਰਾਵਾਂ ਦਾ ਜੋ ਵੀਡੀਓ ਵੇਂਹਦੇ ਆ, ਸ਼ੇਅਰ ਜ਼ਰੂਰ ਕਰਿਆ ਕਰੋ ਦੱਬ ਕੇ। ਮਾਤੜ ਦਾ ਗਰੀਬ ਦਾ ਫਾਇਦਾ ਹੋ ਜਾਂਦਾ, ਕਿਸੇ ਦਾ ਖਰੀਦਦਾਰੀ ਕਰ ਸਕਦਾ। ਅੱਜ ਦੀ ਆਪਣੀ ਵਿਜ਼ਿਟ ਪਿੰਡ ਸੁਰ ਸਿੰਘ, ਜ਼ਿਲ੍ਹੇ ਦੀ ਗੱਲ ਕਰੀਏ ਤੇ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਪੱਟੀ, ਬਾਈ ਪ੍ਰਦੀਪ ਹੁਣਾਂ ਦੇ ਫਾਰਮ ਤੇ ਪਹੁੰਚੇ ਆ। ਆਹ ਸ਼ਹਿਰ ਵੱਛੀ ਲੈ ਕੇ ਆਏ ਆ, ਜਾਣਕਾਰੀ ਇਹਦੀ ਸਾਰੀ ਲੈ ਕੇ ਤੁਹਾਡਾ ਕਰਦੇ ਆ ਸਾਂਝੀ, ਬਣੇ ਰਹੋ ਐਂਡ ਤੱਕ ਜੀ। ਜਾਇਜ਼ ਕੀਮਤ ਦੇ ਵਿੱਚ ਖਰੀਦਦਾਰੀ ਕਰਵਾਵਾਂਗੇ। ਤੇ ਹਰ ਸ਼ਹਿਰ ਵੱਛੀ ਆ ਗਈ ਜੀ। ਬਾਈ ਪ੍ਰਦੀਪ ਸਿੰਘ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਠੀਕ ਠਾਕ ਜੀ?
ਕਿਰਪਾ ਜੀ ਵਾਹਿਗੁਰੂ ਦੀ, ਤੁਸੀਂ ਦੱਸੋ?
ਕਿਰਪਾ ਚਾਹੀਦੀ ਜੀ। ਹਾਂਜੀ, ਚੜ੍ਹਦੀ ਕਲਾ ਜੀ, ਬੜੀ ਮਿਹਰ ਜੀ।
ਚਲੋ ਸ਼ੁਕਰ ਹੈ ਜੀ।
ਹਾਂਜੀ, ਐ ਚੜ੍ਹਦੀ ਕਲਾ ਆਨੰਦ ਆ ਜੀ।
ਕਾਇਮ ਸਿੱਧਾ? ਸ਼ੁਕਰ ਹੈ ਰੱਬ ਦਾ।
ਹਾਂਜੀ।
ਐਡਰੈਸ ਕਰੀਏ ਨੋਟ?
ਐਡਰੈਸ ਪਿੰਡ ਸੁਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਹੂੰ Mobile number?
Mobile number ਹੈ ਬਿਆਸੀ ਅੱਠ ਨੱਬੇ ਸੋਲਾਂ ਦੋ ਸੌ ਸੱਤ, ਦੂਜਾ ਨੰਬਰ ਬਿਆਸੀ ਇੱਕ ਬਹੱਤਰ ਬਿਆਸੀ ਚਾਰ ਸਤਾਨਵੇਂ।
ਠੀਕ ਹੈ ਜੀ, ਇੱਕੋ ਵਰਡ ਰਹਿ ਗਈ ਆ।
ਹਾਂਜੀ, ਇੱਕੋ ਵੈੜ ਵੈੜਾ ਚਾਰ ਹੀ ਉਹਦਾ, ਤੇ ਕੱਲ ਜੋੜਾ ਇੱਕ ਘਰ ਨੇ ਲੈ ਲਿਆ ਸੀ ਤੇ ਇੱਕ ਇਧਰ ਬਟਾਲੇ ਵਾਲੀ ਸਾਈਡ ਤੇ ਬੰਦੇ ਨੇ ਲੈ ਲਈ ਵੱਛੀ।
ਹੂੰ ਠੀਕ ਹੈ।
ਹਾਂ, ਚੌਕੀ ਮੂੰਹ ਵੀ ਵੱਛੀ ਚੰਗੀ ਸੀ।
ਵਾਹ ਵਾਹ, ਕਿਆ ਬਾਤ।
ਹਾਂ, ਪਹਿਲਾ ਸੂਆ ਹੈ ਤੇ ਇਸ ਕਰਕੇ ਇਹ ਦੂਸਰਾ ਸੂਆ ਸੂਣੀ ਆ ਜੀ।
ਤੇ ਇਹ ਦੂਸਰਾ ਦੂਸਰਾ ਸੂਆ ਸੋਹਣਾ।
ਹਾਂਜੀ, ਵੱਡੀ ਵੱਛੀ।
ਕਿੰਨਾ ਕੁ ਬਾਈ ਜੀ ਇਹਦਾ ਰਿਕਾਰਡ ਹੋਊਗਾ ਪਹਿਲੇ ਸੂਏ ਦਾ?
ਰਿਕਾਰਡ ਵੀ ਜੀ ਇਹਦਾ ਪਹਿਲੇ ਸੂਏ ਦਾ ਸਤਾਈ ਅਠਾਈ ਕਿਲੋ ਦਾ ਰਿਹਾ ਏ।
ਸਤਾਈ ਤੋਂ ਅਠਾਈ ਪਲੱਸ ਰਿਹਾ।
ਹਾਂ, ਸਤਾਈ ਤੋਂ ਅਠਾਈ ਪਲੱਸ ਦਾ ਰਿਹਾ ਏ।
ਵਾਹ ਵਾਹ।
ਦੂਜਾ ਸੂਆ ਵੈੜ ਸੂਣੀ ਆ।
ਤੇ ਐਰਕੀ ਦੂਸਰਾ ਸੂਆ ਜਿਹੜੀ ਤਿਆਰੀ ਤੇ ਆ ਨਾ,
ਹਾਂ, ਬਿਲਕੁਲ ਤਿਆਰੀ ਤੇ, ਬਸ ਭਲਕੇ ਸੂਪੇ ਪਰਸੋਂ ਸੂਪੇ ਹੋ ਸਕਦਾ ਦਿਹਾੜੀ ਡੰਗ ਕੱਢ ਜੇ।
ਆ ਆਗੂ ਭਾਵੇਂ ਰਾਤ ਨੂੰ ਸੂਪੇ, ਇਹ ਗੱਲ ਦਾ ਨਹੀਂ ਖਿਆਲ ਹਨਾ।
ਹਾਂ, ਬਾਕੀ ਰਾਤ ਨੂੰ ਸੂਪੇ। ਬਾਕੀ ਚੰਗੀ ਬਣ ਗਈ ਵੱਛੀ ਕਰਮਾਂ ਵਾਲੀ।
ਹੂੰ ਬਹੁਤ ਸੋਹਣਾ ਹੈ ਥਣ ਲੇਵਾ ਤੇ ਨਾੜਾਂ ਨੂੜਾਂ ਵੀ ਚੰਗੀਆਂ ਬਹਾਨੇ ਤੇ ਚਾਚ ਫੇਰੇ ਜਿਹੜੀਆਂ ਚਮਕਦੇ।
ਹਾਂ, ਬਹੁਤ ਜ਼ਿਆਦਾ। ਬਾਕੀ ਠੰਡੀ ਠੰਡੀ ਬੜੀ, ਮੈਂ ਨਾ ਬਿਜਲੀ ਘਰ ਹੀ ਬਣਿਆ ਫਿਰਦਾ ਤੇ।
ਵਾਹ, ਲਓ ਜੀ, ਕਿਆ ਬਾਤ ਹੈ।
ਹਾਂ,
ਤੇ ਬਾਕੀ ਢਿੱਲ ਢੁੱਲ ਪਈ ਆ, ਬਾਕੀ ਸੂਸ ਆ ਕੇ ਵੀ ਜਦੋਂ ਪਸ਼ੂ ਸੂੰਦਾ ਨਾ ਖੁੱਲ ਜਾਂਦਾ ਬੰਦੇ।
ਬੜੀ ਅਜੇ ਢਿੱਲ ਢੁੱਲ ਕਰਮਾਂ ਵਾਲੀ ਦੇ। ਬੱਚਾ ਚੜਦਿਆਂ ਚੜਦਿਆਂ ਹੀ ਕਰਮਾਂ ਵਾਲੀ ਲਾ ਦੂਗੀ, ਆਵਾਂ ਤਾਵਾਂ ਤੇ ਆ ਜੂਗੀ।
ਹਾਂ, ਐਰ ਸ਼ਹਿਰ ਆ ਗਈ ਨਾ।
ਹਾਂ, ਪਿਓਰ ਐ ਸ਼ਹਿਰ। ਬਾਕੀ ਕੱਦ ਕਾਠ ਵੇਖੋ ਵੱਛੀ ਦਾ।
ਹਾਂ, ਤੁਹਾਡੇ ਮੋਢੇ ਤੇ ਆਉਣ ਦੀ ਹਿਸਾਬ ਨਾਲ ਕੱਛ ਜਿਹੀ।
ਹਾਂ, ਫੁੱਲ ਰਾਜੀ ਰੂਜੀ ਵੱਡੀ ਵੱਛੀ ਫਾਰਮ ਚੋਂ ਲਈ ਆਪਾਂ।
ਅੱਛਾ, ਕਿੰਨਾ ਕੀ ਦੁੱਧ ਦੱਸਿਆ ਭਰੂ?
ਹਾਂ, ਚੰਗੀ ਵੱਛੀ ਕੋਈ ਘਾਟ ਵਾਲੀ। ਐਰਕੀ ਤੀਹ ਤੋਂ ਪਲੱਸ ਹੀ ਚੱਲੂਗੀ ਭਾਜੀ।
ਠੀਕ ਆ ਠੀਕ ਆ, ਇੰਨਾ ਦੇਣਾ ਵੀ ਚਾਹੀਦਾ।
ਹਾਂ ਹਾਂ, ਇਹਨੇ ਤੋਂ ਨਹੀਂ ਮਰਦੀ।
ਚਲੋ ਖੋਲੋ।
ਹਾਂਜੀ,
ਜਿੱਡਾ ਥਣ ਲੇਵਾ ਪੰਡ ਪਾਈ ਫਿਰਦੀ ਹੈ ਨਾ, ਤੇ ਇਹਨੂੰ ਤੀਹ ਪਲੱਸ ਦੇਣਾ ਚਾਹੀਦਾ।
ਬਾਕੀ ਠੰਡੀ ਧੀਰੀ ਬੜੀ ਆ ਜੀ, ਬਹੁਤ ਜ਼ਿਆਦਾ ਠੰਡੀ ਧੀਰੀ, ਕੋਈ ਲੇਸ਼ੂ ਲੇਸ਼ੂ ਵਾਲਾ ਕੰਮ ਨਹੀਂ ਹੈਗਾ ਇਹਦਾ।
ਕਿਆ ਬਾਤ ਹੈ। ਹੂੰ ਕਿਆ ਬਾਤ ਹੈ। ਲਓ ਜੀ ਸੱਜਣੋ, ਦੂਸਰਾ ਸੂਆ ਜਿਹੜੀ ਤਿਆਰੀ ਤੇ ਆ, ਬਿਲਕੁਲ ਵੈੜ ਐਰ ਸ਼ਹਿਰ ਆ। ਜਿਵੇਂ ਅੱਜ ਕੱਲ੍ਹ ਜਿਵੇਂ ਆਖਦੀ ਤੇ ਨਾ ਮਾਲਵਾੜੀ ਘੋੜੀ ਫਨ ਚੱਕਦੀ ਆ ਤਾਂ ਨੂੰ, ਐਵੇਂ ਕਰਕੇ ਤੋਰਾ ਆਂਦਾ ਫਨ ਵਾਲਾ ਜੀ। ਕਈ ਹੁੰਦੀਆਂ ਮਸਤ, ਇਹ ਥੋੜੀ ਜਿਹੀ ਨਾ ਸਿਰੀ ਚੱਕ ਕੇ ਜਿਵੇਂ ਸੱਪ ਆਕੂ, ਹਾਂ, ਉੱਡਣੇ ਸੱਪ ਆਕੂ ਐ ਪੂਰੀ ਬੜਕ ਦੇ ਵਿੱਚ ਰਹਿੰਦੀ ਹੈ ਹਨਾ।
ਪੂਰੀ ਐ ਚੰਗੀ ਵੱਛੀ ਵੱਡੀ ਆ ਤੇ। ਹਾਂ, ਪੂਰੀ ਪੂਰੀ ਜੀ।
ਹੂੰ ਥਣ ਬੜਾ ਪਿਆਰਾ ਲੱਗਾ, ਗੁਲਾਬੀ ਥਣ ਲੱਗਾ, ਕਿਆ ਬਾਤ ਹੈ। ਤੇ ਤੋਰਾ ਤਾਰਾ ਵੀ ਚੰਗਾ ਵੈੜ ਦਾ।
ਬਾਕੀ ਹੈ ਢੂਠ ਬੜੀ ਜ਼ਿਆਦੀ ਲੰਮੀ, ਬੇਲ ਬੂਲ ਬੜੀ ਜ਼ਿਆਦੀ ਸਪੈਸ਼ਲ ਲੱਗੀ ਵੱਛੀ।
ਹੂੰ ਨਹੀਂ ਨਹੀਂ ਤੁਹਾਡੇ ਮੋਢੇ ਦੇ ਹਿਸਾਬ ਨਾਲ ਆਉਂਦੀ ਵੇਖੋ, ਲੰਬਾਈ ਬੜੀ ਕਰਮਾਂ ਵਾਲੀ ਦੀ।
ਹਾਂ ਹਾਂ, ਬਹੁਤ ਜ਼ਿਆਦੀ ਚੰਗੀ ਵੱਛੀ ਆ ਵੀਰ ਜੀ।
ਲੈ ਆਓ ਕਰਮਾਂ ਵਾਲੀ ਨੂੰ, ਜੀਂਦੀ ਰਵੇ।
ਐ ਘੋੜੀਆਂ ਵਾਲਾ ਤੋਰਾ, ਕੋਈ ਇਹ ਨਹੀਂ ਆ ਵੀ।
ਹੂੰ ਮਾਲਵਾੜੀ ਘੋੜੀ ਜਿਹਨੂੰ ਕਹਿ ਦਿੰਦੇ ਨਾ,
ਬਸ ਬਸ
ਉਹ ਚੰਬੀ ਜਿਹੜੀ ਕਹਿ ਦਿੰਦੇ ਹੁੰਦੇ ਸੀ, ਉਹ ਉੱਡਣੇ ਉਸ ਤਰ੍ਹਾਂ ਆਂਦਾ ਤੋਰਾ।
ਬਸ ਬਸ। ਬਾਕੀ ਵੇਖੋ ਨਾਲੇ ਦੀ ਉੱਥੇ
ਪਾਂਡੀ ਲੇਵਾ ਲਾਈ ਫਿਰਦੀ ਹਨਾ।
ਮੈਂ ਨਾ ਥੱਬੇ ਵਾਲੀ ਫਿਰਦੀ ਆ ਵੀਰ ਜੀ, ਤੇ ਕੋਈ ਕਹਿਣ ਵਾਲੀ ਗੱਲ ਨਹੀਂ, ਸ਼ੱਕ ਹੀ ਕੋਈ ਨਹੀਂ ਵੀਰ ਜੀ ਵੱਛੀ ਤੇ।
ਵਾਹ ਬਾਈ। ਹੂੰ ਨਹੀਂ ਸ਼ੱਕ ਹੈਗਾ, ਨਹੀਂ ਹੈਗਾ,
ਹਾਂ, ਜਿੰਨੀ ਤਾਰੀਫ ਕਰ ਲਓ ਉਨੀ ਥੋੜੀ ਆ।
ਥੋੜੀ ਆ, ਪੂਰਾ ਭਾਂਡਾ ਏ।
ਹਾਂ ਵੇਖੋ, ਮੈਂ ਨਾ ਪੂਰੀ ਐ ਥੱਬੇ ਦਾ ਲੇਵਾ ਮਾਰਿਆ ਤੇ ਅਜੇ ਵੀ ਮਾਰ ਕੇ ਸੂਹ ਕਰਮਾਂ ਵਾਲੀ ਤੇ ਪੂਰਾ ਨਿੱਗਰ ਲੇਵਾ, ਅਜੇ ਬਹੁਤ ਜ਼ਿਆਦੀ ਢਿੱਲਾਂ ਵੀਰ ਜੀ।
ਹੂੰ ਢਿੱਲ ਹੈਗੀ ਆ। ਇਹਨੇ ਦੁੱਧ ਤੀਹ ਕਿਲੋ ਭਰ ਜਾਣਾ, ਕਿਉਂਕਿ ਨਿੱਗਰ ਲੇਵੇ ਦੀ ਨਾ, ਟੁੱਟਵੇਂ ਲੇਵੇ ਦੀ ਨਹੀਂ ਆ, ਫਾੜੀ ਵਾਲਾ ਚੱਡਾ।
ਵੀਰ ਜੀ ਤੀਹ ਤੋਂ ਵੀ ਤੀਹ ਤੋਂ ਵੀ ਜ਼ਿਆਦਾ ਹੀ ਭਰ ਜੂਗੀ ਕਰਮਾਂ ਵਾਲੀ। ਤੀਹ ਬੱਤੀ ਕਿਲੋ ਦੁੱਧ ਇਹਨੂੰ ਵੱਛੀ ਨੂੰ ਐਡੀ ਨੂੰ ਕੀ ਜਾਂਦਾ।
ਹੂੰ ਹਾਂ
ਚਲੋ ਗਰਮੀ ਗੁਰਮੀ ਆ, ਤੀਹ ਕਿਲੋ ਦੇ ਆਰਾਮ ਨਾਲ ਹੀ ਦੁੱਧ ਦੇ ਦੂ ਨਾ।
ਹਾਂ, ਫਾੜੀ ਵਾਲਾ ਚੱਡਾ ਆ ਗਿਆ ਨਾ ਬਿਲਕੁਲ।
ਹਾਂਜੀ ਹਾਂ, ਫਾੜੀ ਵਾਲਾ ਲੇਵਾ ਵਾ, ਬਾਕੀ ਕੋਈ ਉਹੋ ਜਿਹਾ ਕੋਈ ਚੱਕਰ ਨਹੀਂ ਹੈ ਕਰਮਾਂ ਵਾਲੀ।
ਵੇਖੋ, ਹੂੰ ਕੱਦ ਵਜਨ ਵੀ ਫੁੱਲ ਵੱਡਾ ਏ ਤੇ ਸੋਹਣੀ ਆ ਵੈੜ ਜਿੰਨੀ ਵੀ ਆ, ਰੰਗ ਪ੍ਰਿੰਟ ਵੀ ਚੰਗਾ ਵੱਛੀ ਦਾ।
ਹਾਂ, ਗੋਲ ਗੋਲ ਬੜੀ, ਬਾਕੀ ਰਾਜੀ ਰੂਜੀ ਬੜੀ, ਵੇਲਸ ਬੜੀਆਂ ਦੇਖੋ ਚੱਡੇ ਤੇ।
ਹੂੰ ਹਾਂ ਬਾਈ ਜੀ, ਫਿਰ ਪ੍ਰਦੀਪ ਜੀ ਗ੍ਰੇਡ ਦੀ ਗੱਲ ਕਰੀਏ, ਕਿੰਨੇ ਕੁ ਦੀ ਦੇ ਲਿਆ ਕਰ ਲਗੇ?
ਮੈਂ ਨਾ ਦੇ ਦਈਏ, ਮੈਂ ਨਾ ਇੱਕ ਦਸ ਦੀ ਵੀਰ ਜੀ,
ਪਿਆਰ ਮੁਹੱਬਤ ਕੀ ਕਰਕੇ ਖੁੱਲਾ ਕਰ ਦਈਏ, ਛੋੜ ਜੀ ਆਪੇ ਕਰ ਦੋ।
ਪੂਰੇ ਲੱਖ ਦੀ ਗਾਂ ਦਵਾਂਗੇ ਵੀਰ ਜੀ।
ਨਹੀਂ, ਉਹ ਚੋਂ ਵੀ ਪਿਆਰ ਮੁਹੱਬਤ ਕਰੀਏ, ਬੜਾ ਹੀ ਪਿਆਰ ਕਰਦੇ ਸਾਰੇ, ਇੰਨਾ ਪਿਆਰ ਕਰਦੇ।
ਨਹੀਂ ਮੈਂ ਤੇ ਬੜਾ ਪਿਆਰ ਮੁਹੱਬਤ ਕਰਦੇ, ਤੁਸੀਂ ਦੱਸ ਦਿਓ, ਤੁਸੀਂ ਕਰਾ ਲਓ ਜੋ ਕਰਾਉਣਾ ਛੋਟ।
ਨਹੀਂ, ਤੁਸੀਂ ਆਪੇ ਕਰਕੇ ਠਾਂ ਮਾਰੋ,
ਤਿੰਨ ਛੱਡ ਦਈਏ, ਸਤਾਨਵੇਂ ਹਜ਼ਾਰ ਦੀ ਦੇ ਦਈਏ ਐਂਡ ਵੀਰ ਜੀ।
ਹੋਰ ਕਰਦੇ ਗਰਮੀ।
ਦੋ ਹਜ਼ਾਰ ਹੋਰ ਜਾਣ ਦੋ, ਪਚਾਨਵੇਂ ਹਜ਼ਾਰ ਦੀ ਐਂਡ ਦੇਣੀ ਵੀਰ ਜੀ ਆਪਾਂ। ਹਾਂ, ਪਚਾਨਵੇਂ ਹਜ਼ਾਰ ਦੀ ਐਂਡ ਦਵਾਂਗੇ।
ਪਚਾਨਵੇਂ ਹਜ਼ਾਰ ਦੀ ਦੇਣੀ, ਸਾਡਾ ਕੀ ਮਾਣ ਹੋਇਆ ਪਚਾਨਵੇਂ ਚੋਂ?
ਮੈਂ ਬੜਾ ਮਾਣ ਕਰਤਾ ਜੇ ਤੁਹਾਡਾ, ਨਹੀਂ ਜ਼ਿਆਦਾ ਧੱਕਾ ਹੋ ਜਾਣਾ ਜੀ।
ਦੋ ਕਰ ਦੋ, ਜਾਣ ਦੀਏ। ਬਾਹਲਾ ਹੀ ਪਿਆਰ ਕਰਦੇ ਹੱਦੋਂ ਵੱਧ ਹਨਾ।
ਚਲੋ ਕੋਈ ਗੱਲ ਨਹੀਂ, ਦੇ ਦਾਂ ਦੇ ਦਾਂਗੇ, ਬਾਕੀ ਭੈਣ ਭਰਾ ਦਾ ਕੋਈ ਨਹੀਂ, ਫੇਰ ਕਰਾਂਗੇ ਮਾਣ, ਕੋਈ ਚੱਕਰ ਨਹੀਂ।
ਹਾਂ, ਉਹਨਾਂ ਦੀਆਂ ਸੀਸਾਂ ਦੇ ਬਗੈਰ ਇੱਥੋਂ ਤੱਕ ਤੁਰੇ ਫਿਰਦੇ ਨਹੀਂ ਜਾਵਾਂ।
ਬੜਾ ਪਿਆਰ ਕਰਦੇ ਵੀਰ ਆਪਾਂ ਨੂੰ ਵੀਰ ਜੀ।
ਹੂੰ ਹਾਂ
ਐਂ ਹੀ ਵੀਰ ਭਰਾ ਕੋਈ ਮੰਗਾਲੇ ਵੀਰ ਆਪਦੇ ਘਰੇ ਲਾ ਕੇ ਟਿੱਪ ਕੇ ਤਸੱਲੀ ਨਾਲ ਫੇਰ ਆਪਾਂ ਨੂੰ ਰੁਪਈਏ ਦੇਵੇ।
ਹਾਂ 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 ਨਹੀਂ ਠੀਕ ਹੈ ਗੱਲ ਖਰੀ।
ਥਣਾ ਦੀ ਭਾਰ ਪਿੱਛੇ ਦੀ ਗਾਂ ਦੀ ਫੁੱਲ ਗਰੰਟੀ ਹੋਊਗੀ।
ਹਾਂ ਹਾਂ
ਜੇ ਮੂੰਗਰ ਵੀ ਕੱਢ ਜੇ ਅਗਲੇ ਦੇ ਘਰੇ ਜਾ ਕੇ ਸਾਰੇ ਪੈਸੇ ਵਾਪਸ ਕਰਾਂਗੇ ਭਾਜੀ।
ਓਕੇ ਓਕੇ ਜੀ।
ਹਾਂ, ਇਹ ਤੋਂ ਵੱਧ ਜੇ ਕੋਈ ਗਰੰਟੀ ਦੇ ਜੂਗਾ ਤੇ ਫੇਰ ਦੱਸਿਓ।
ਨਹੀਂ ਦੇਣੀ ਗੇ, ਨਹੀਂ ਦੇਣੀ। ਚਲੋ ਜੀ, ਤੇ ਖਰੀਦਦਾਰੀ ਸੱਜਣੋ ਕਰਿਓ, ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।